ਇੱਕ ਅਜਿਹਾ ਮਾਮਲਾ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦਰਅਸਲ ਇੱਕ ਔਰਤ ਨੇ 8 ਵਿਆਹ ਕਰਵਾਏ, 8 ਵਿਆਹ ਕਰਵਾ ਕੇ ਧੋਖਾਧੜੀ ਦੇ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਗਈ ਔਰਤ ਨੇ ਹੁਣ ਜੇਲ੍ਹ ਦੇ ਵਿੱਚ ਹੀ ਕੈਦੀ ਦੇ ਨਾਲ 9ਵਾਂ ਵਿਆਹ ਕਰਵਾ ਲਿਆ ਹੈ, ਜਦਕਿ ਇਹ ਕੈਦੀ ਪਹਿਲਾਂ ਤੋਂ ਹੀ ਵਿਆਹਿਆ ਹੋਇਆ ਹੈ ਅਤੇ ਹੁਣ ਇਸ ਹਵਾਲਾਤੀ ਦੀ ਪਤਨੀ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਇਸ ਦਾ ਕਹਿਣਾ ਹੈ ਕਿ ਇਸ ਔਰਤ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਅਤੇ ਇਸ ਨੇ ਮੇਰੇ ਪਤੀ ਨੂੰ ਪਿਆਰ ਦੇ ਜਾਲ ਦੇ ਵਿੱਚ ਫਸਾਇਆ ਹੈ। ਦੱਸਦੀ ਹੈ ਕਿ ਕਪੂਰਥਲਾ ਜੇਲ੍ਹ ਦੇ ਵਿੱਚ ਇਹ ਔਰਤ ਧੋਖਾਧੜੀ ਦੇ ਮਾਮਲੇ ਦੇ ਵਿੱਚ ਬੰਦ ਸੀ, ਕਿਉਂਕਿ 8 ਵਿਆਹ ਕਰਵਾਏ ਸਨ, ਲੋਕਾਂ ਨੂੰ ਧੋਖਾ ਦਿੰਦੀ ਸੀ, ਪਿਆਰ ਦੇ ਜਾਲ ਦੇ ਵਿੱਚ ਫਸਾਉਂਦੀ ਸੀ ਤੇ ਫਿਰ ਉਹਨਾਂ ਨੂੰ ਲੁੱਟ ਕੇ ਫਰਾਰ ਹੋ ਜਾਂਦੀ ਸੀ, ਠੱਗ ਕੇ ਫਰਾਰ ਹੋ ਜਾਂਦੀ ਸੀ ਤੇ ਇਸ ਦੇ ਉੱਤੇ ਕਈ ਮਾਮਲੇ ਦਰਜ ਨੇ ਤੇ ਇਸ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ ਸੀ। ਕਪੂਰਥਲਾ ਦੀ ਜੇਲ੍ਹ ਦੇ ਵਿੱਚ ਧੋਖਾਧੜੀ ਦੇ ਮਾਮਲੇ ਦੇ ਵਿੱਚ ਔਰਤ ਬੰਦ ਸੀ ਅਤੇ ਜਿਸ ਕੈਦੀ ਦੇ ਨਾਲ ਇਸਨੇ ਵਿਆਹ ਕਰਵਾਇਆ ਉਹ ਵੀ ਕਪੂਰਥਲਾ ਦੀ ਜੇਲ੍ਹ ਦੇ ਵਿੱਚ ਹੀ ਉਦੋਂ ਬੰਦ ਸੀ। ਪਰ ਦੱਸਦੀ ਹੈ ਕਿ 9ਵਾਂ ਵਿਆਹ ਉਸ ਦੇ ਨਾਲ ਕਰਵਾਇਆ ਹੈ, ਜਿਸ ਤੋਂ ਬਾਅਦ ਹੁਣ ਇਸ ਕੈਦੀ ਦੀ ਘਰਵਾਲੀ ਦੇ ਵੱਲੋਂ, ਪਹਿਲੀ ਘਰਵਾਲੀ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਉਸ ਦਾ ਕਹਿਣਾ ਹੈ ਕਿ ਜਦੋਂ ਦੋਵਾਂ ਦਾ ਵਿਆਹ ਹੋ ਗਿਆ ਉਸ ਤੋਂ ਬਾਅਦ ਜੋ ਇਹ ਠੱਗ ਔਰਤ ਸੀ ਉਸਨੇ ਮੇਰੇ ਘਰ ਵਾਲੇ ਨੂੰ ਮੁੜ ਤੋਂ ਲੁੱਟਾਂ ਖੋਹਾਂ ਕਰਨ ਵਾਸਤੇ ਮਜਬੂਰ ਕੀਤਾ, ਜਿਸ ਤੋਂ ਬਾਅਦ ਹੁਣ ਉਹ ਮੁੜ ਤੋਂ ਅੰਮ੍ਰਿਤਸਰ ਦੀ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਹੈ। ਪੁਲਿਸ ਨੇ ਉਸ ਨੂੰ ਫੜ ਲਿਆ ਹੈ ਅਤੇ ਹੁਣ ਉਸ ਨੂੰ ਤੰਗ ਪਰੇਸ਼ਾਨ ਵੀ ਕਰਦੀ ਹੈ, ਧਮਕੀਆਂ ਵੀ ਦਿੰਦੀ ਹੈ, ਮੈਨੂੰ ਵੀ ਧਮਕੀਆਂ ਦਿੰਦੀ ਹੈ ਤੇ ਤੰਗ ਪਰੇਸ਼ਾਨ ਕਰ ਰਹੀ ਹੈ ਅਤੇ ਇਸ ਕਰਕੇ ਉਸ ਦੇ ਵੱਲੋਂ ਆਈਜੀ ਨੂੰ ਸ਼ਿਕਾਇਤ ਜਿਹੜੀ ਹੈ ਉਹ ਦਿੱਤੀ ਗਈ ਹੈ। ਪੂਰਾ ਮਾਮਲਾ ਕੀ ਹੈ, ਕਿ ਕੁਝ ਬਿਆਨ ਸਾਹਮਣੇ ਆਏ ਨੇ, ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਮ ਰਾਜਵੀਰ ਕੌਰ।
ਜੀ, ਕੀ ਗੱਲ ਹੋਈ ਅੱਜ ਤੁਸੀਂ ਆਈਜੀ ਦਫ਼ਤਰ ਪਹੁੰਚੇ ਜੀ?
ਦਫ਼ਤਰ ਆਏ ਹਾਂ ਕਿ ਮੇਰੇ ਹਸਬੈਂਡ ਨਾਲ ਬਹੁਤ ਵੱਡਾ ਧੋਖਾ ਹੋ ਗਿਆ ਵਾ। ਉਹ 5 ਸਾਲ ਕਪੂਰਥਲੇ ਜੇਲ੍ਹ 'ਚ 5-6 ਸਾਲ ਉਹਨਾਂ ਕੱਟੇ ਆ।
ਹੂੰ
ਉੱਥੋਂ ਇੱਕ ਜਨਾਨੀ ਮਿਲ ਗਈ ਸੀ, ਰਲ ਗਈ ਸੀ ਉਹਦੇ ਨਾਲ, ਤੇ ਉਹ ਬਾਹਰ ਆਇਆ, ਬੜਾ ਸੋਹਣਾ ਸੀ, ਆਪਣੇ ਘਰ ਰਹਿਣ ਡਿਆ।
ਹੂੰ
ਸਾਡੀ ਮੈਰਿਜ ਨੂੰ 8 ਸਾਲ ਹੋ ਗਏ ਆ।
ਹੂੰ
ਤੇ ਮਤਲਬ ਕਿ ਉਹ ਬਾਹਰ ਆਏ ਤੇ ਇਹਨੇ ਉਹਨੂੰ ਲਾਲਚ ਦੇ ਦਿੱਤਾ ਕਿ ਮੈਂ ਕੈਨੇਡਾ ਦੀ PR ਆ ਤੇ 40 ਕਿੱਲੇ ਮੇਰੀ ਪੈਲੀ ਆ ਤੇ ਮੇਰੇ ਨਾਲ ਵਿਆਹ ਕਰਵਾ।
ਹੂੰ
ਉਹਨੇ ਬਾਹਰੇ ਬਾਹਰ ਕਿਸੇ ਨੂੰ ਦੱਸਿਆ ਨਹੀਂ, ਉਹਨੇ ਜਾ ਕੇ ਜਲੰਧਰ ਕੇ ਗੁਰਦੁਆਰੇ 'ਚ ਲਾਵਾਂ ਲੈ ਲਈਆਂ ਵਾ। ਤੇ ਅਸੀਂ ਹੁਣ ਇਹੋ ਮੰਗ ਕਰਦੇ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਸਾਡੀ ਕੁੜੀ ਦੇ ਨਾਲ 2.5 ਲੱਖ ਦੀ ਲੁਧਿਆਣੇ ਵਾਲੀ ਦੀਦੀ ਨਾਲ ਠੱਗੀ ਮਾਰੀ ਇਹਨੇ, ਨਾਲ 25,000 ਦੀਆਂ ਵਾਲੀਆਂ ਲੈ ਆਈ ਆ। ਤੇ ਵੇਖੋ ਜੀ, ਸਾਡੇ ਪਿੰਡ ਦੇ ਵਿੱਚ ਵੀ ਇਹਨੇ ਕਈ ਜਾਣਿਆਂ ਨਾਲ ਠੱਗੀ ਮਾਰੀ ਆ। ਤੇ ਅਸੀਂ ਇਹੋ ਮੰਗ ਕਰਦੇ ਵੀ ਅਸੀਂ ਪਹਿਲਾਂ ਵੀ ਵਿਆਹਿਆ ਹੋਇਆ ਵਾ ਲਵਪ੍ਰੀਤ ਸਿੰਘ, ਮੈਂ ਉਹਦੀ ਪਤਨੀ ਆ ਰਾਜਵੀਰ ਕੌਰ, ਤੇ ਸਾਨੂੰ ਇਨਸਾਫ ਦੀ ਮੰਗ ਚਾਹੀਦੀ। ਸਾਡੇ ਮੰਮੀ ਪਾਪਾ ਨੂੰ, ਸਾਡੀਆਂ ਕੁੜੀਆਂ ਨੂੰ ਤੇ ਲਵਪ੍ਰੀਤ ਨੂੰ ਜੇਲ੍ਹ ਦੇ ਵਿੱਚ ਖਤਰਾ ਵਾ। ਇਹ ਪਹਿਲਾਂ ਵੀ 8 ਵਿਆਹ ਕਰਾ ਚੁੱਕੀ, 9ਵਾਂ ਵਿਆਹ ਇਹਨੇ ਲਵਪ੍ਰੀਤ ਨਾਲ ਕਰਾਇਆ ਵਾ।
ਹੁਣ ਇਸ ਟਾਈਮ ਤੁਹਾਡਾ ਪਤੀ ਕਿੱਥੇ ਹੈ?
ਮੈਂ ਇਸ ਟਾਈਮ ਮੇਰਾ ਪਤੀ ਲਵਪ੍ਰੀਤ ਸਿੰਘ ਅੰਮ੍ਰਿਤਸਰ ਵਾਲੀ ਜੇਲ੍ਹ 'ਚ ਆ।
ਜੀ, ਕਿਹੜੇ ਜੁਰਮ 'ਚ ਉਹ ਜੇਲ੍ਹ 'ਚ ਗਏ ਸੀ?
ਉਹਨਾਂ ਨੇ ਗੱਡੀ ਦੇ ਕੇਸ 'ਚ ਉਹ ਵੀ ਇਹਨੇ ਕਰਵਾਇਆ, ਸਾਨੂੰ ਤਾਂ ਕੋਈ ਪਤਾ ਨਹੀਂ ਸੀ, ਉਹ ਚੰਗਾ ਭਲਾ ਘਰੇ ਬੈਠਾ ਸੀ। ਇਹਨੇ ਉਹਨੂੰ ਲੁੱਟ ਖੋਹ 'ਚ, ਅਸੀਂ ਤਾਂ ਅੱਗੇ ਮਸਾਂ ਉਹਦੀਆਂ ਜ਼ਮਾਨਤਾਂ ਕਰਾਈਆਂ, ਉਹਨੂੰ ਮਸਾਂ ਹੀ ਮਤਲਬ ਕਿ ਘਰੇ ਬੁਲਾਇਆ ਸੀਗਾ। ਅਸੀਂ ਲੋਕਾਂ ਦੇ ਕੰਮ ਕਰ ਕਰਕੇ ਉਹਦੀਆਂ ਜ਼ਮਾਨਤਾਂ ਕਰਾਈਆਂ।
ਤੇ ਹੁਣ ਜਿਹੜੀ ਔਰਤ ਹੈ ਜਿਸ ਨਾਲ ਵਿਆਹ ਹੋਇਆ, ਉਹ ਕਿਹੜੇ ਜੁਰਮ 'ਚ ਜੇਲ੍ਹ 'ਚ ਸੀ?
ਉਹ ਮਤਲਬ ਕਿ ਜੇਲ੍ਹ ਚੋਂ ਬਾਹਰ ਆ ਚੁੱਕੀ, ਉਹਨੇ ਵੀ ਅੱਗੇ ਕਿਸੇ ਨਾਲ 420 ਕੀਤੀ, ਕਿਸੇ ਕੋ ਠੱਗੀ ਮਾਰੀ ਸਾਗਰ ਰਤੂ ਕੋ। ਉਹ ਇਹਦਾ ਮਤਲਬ ਕਿ ਇਹਨੇ ਦੂਜੇ ਤੀਜੇ ਥਾਂ ਤੇ ਉਹਦੇ ਨਾਲ ਵਿਆਹ ਕਰਾਇਆ ਸੀ, ਉਹਦੇ ਨਾਲ ਇਹਨੇ ਠੱਗੀ ਮਾਰੀ, ਉਹਨਾਂ ਨੇ ਇਹ 'ਤੇ ਪਰਚਾ ਕਰਾਤਾ ਸੀ।
ਅੱਛਾ, ਹੁਣ ਤੁਸੀਂ ਅੱਜ ਆਈਜੀ ਦਫ਼ਤਰ ਆਏ ਜੇ, ਕੀ ਇਨਸਾਫ ਮੰਗਿਆ ਇੱਥੇ?
ਮੈਂ ਇਨਸਾਫ ਦੀ ਇਹੋ ਮੰਗ ਕਰਦੀ ਹਾਂ ਵੀ ਅਸੀਂ 8 ਸਾਲ ਹੋ ਗਏ ਪਹਿਲਾਂ ਵਿਆਹੇ ਹੋਏ ਹਾਂ। ਮੈਂ ਉਹ ਇਨਸਾਫ ਕਰਦੀ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਣ ਡਈ, ਇਹਨੂੰ ਬਸ ਲੈ ਸਾਡੇ ਘਰ ਨਹੀਂ ਬਣਨੀ ਚਾਹੀਦੀ, ਇਹਨੂੰ ਜੇਲ੍ਹ ਹੋਣੀ ਚਾਹੀਦੀ ਆ।
ਕੀ ਨਾਮ ਹੈ ਜੀ ਤੁਹਾਡਾ?
ਅਮਰਜੀਤ।
ਕੀ ਗੱਲ ਹੋਈ ਹੈ ਤੁਹਾਡੇ ਨਾਲ?
ਸਾਡੇ ਨਾਲ ਇਹ ਗੱਲ ਹੋਈ ਆ ਕਿ ਜੇਲ੍ਹ 'ਚੋਂ ਹੀ ਰਲ ਗਈ ਮੁੰਡੇ ਦੇ ਨਾਲ, ਜੇਲ੍ਹ 'ਚ ਰਿਹਾ 5 ਸਾਲ।
ਅੱਛਾ।
ਤੇ ਹੁਣ ਬਾਹਰ ਕੱਢਿਆ ਸੀ ਤੇ ਮੁੜ ਕੇ ਫੇਰ ਇਹਨੇ ਠੱਗੀਆਂ ਠੋਰੀਆਂ ਮਾਰਨ ਡਾਹ ਤਾ ਵਿਆਹ ਕਰਕੇ। ਵਿਆਹ ਕਰ ਲਿਆ ਬਾਹਰ ਧੋਖੇ ਨਾਲ।
ਅੱਛਾ ਜੀ।
ਤੇ ਹੁਣ ਚਲ ਗਈ ਆ ਘਰੋਂ।
ਕੀ ਨਾਮ ਹੈ ਉਹਦਾ, ਕਿੱਥੋਂ ਦੀ ਰਹਿਣ ਵਾਲੀ ਹੈ?
ਮਨਪ੍ਰੀਤ। ਨੰਗਰ।
ਅੱਛਾ, ਕਿ
ਨੰਗਰ ਲਬਾਣਾ।
ਨੰਗਲ ਵਾਲਾ।
ਕਦੋਂ ਵਿਆਹ ਕਰਾਇਆ ਸੀ ਤੇ ਕਦੋਂ ਛੱਡ ਕੇ ਗਈ ਹੈ?
ਸਾਲ ਹੋ ਗਿਆ।
ਸਾਲ ਹੋ ਗਿਆ ਵਿਆਹ ਨੂੰ।
ਜੀ, ਤੇ ਇਸ ਤੋਂ ਇਲਾਵਾ ਹੋਰ ਵੀ ਵਿਆਹ ਕਰਾਏ ਸੀ ਉਹਨੇ?
8
ਹੋਰ ਵੀ ਵਿਆਹ ਕਰਾਏ 8।
ਅੱਛਾ।
ਮਾਤਾ ਜੀ, ਤੁਹਾਡੇ ਲੜਕੇ ਨੂੰ ਕੀ ਲਾਲਚ ਦੇ ਕੇ ਵਿਆਹ ਕਰਾਇਆ ਸੀ, ਕੀ ਕਾਰਨ ਕੀ ਸੀ?
ਲਾਲਚ ਦਿੱਤਾ ਵਾ ਵੀ 8 40 ਕਿੱਲੇ ਆ ਮੇਰੇ, ਵੀ ਯਾਰਾਂ ਮੈਂ ਕੈਨੇਡਾ ਦੀ, ਤੇ ਬਾਕੀ ਕੁੜੀ ਕੋ ਵੀ ਗਈ ਆ ਤੇ ਕੁੜੀ ਕੋ 2.5 ਲੱਖ ਦੀ ਠੱਗੀ ਮਾਰੀ ਆ, ਨਾਲ ਉਹਦੀਆਂ ਵਾਲੀਆਂ ਲੈ ਆਈ ਆ।
ਹੂੰ।
ਹੁਣ ਤੁਸੀਂ ਅੱਜ ਆਈਜੀ ਦਫ਼ਤਰ ਪਹੁੰਚੇ ਜੇ, ਕਿਸ ਤਰੀਕੇ ਦੇ ਇਨਸਾਫ ਦੀ ਮੰਗ ਕਰਦੇ ਜੀ?
ਅਸੀਂ ਸਾਡੇ ਮਗਰੋਂ ਲੱਥਣੀ ਚਾਹੀਦੀ ਹੈ ਕਿਸੇ ਤਰ੍ਹਾਂ।
ਸਾਡਾ ਮੁੰਡਾ ਪਹਿਲਾਂ ਵੀ ਵਿਆਹਿਆ ਵਾ।
ਸਾਡਾ ਮੁੰਡਾ ਵਿਆਹਿਆ ਵਾ।
ਠੀਕ।
ਤੁਹਾਡੀ ਨੂੰਹ ਵੀ ਅੱਜ ਨਾਲ ਆਈ ਹੈ ਜੀ, ਕੀ ਕਹਿਣਾ ਚਾਹੋਗੇ? ਮੁੰਡੇ ਦਾ ਤੁਹਾਡੇ ਦਾ ਪਹਿਲਾਂ ਵੀ ਵਿਆਹ ਹੋਇਆ ਹੋਇਆ ਸੀ।
ਹਾਂਜੀ ਹਾਂਜੀ।
ਮੇਰਾ ਨਾਮ ਰਵੀ ਗਿੱਲ, ਭਗਵਾਨ ਵਾਲਮੀਕ ਸਮਾਜ ਤੋਂ ਸੇਵਾਦਾਰ। ਇਹ ਹੈਗੀ ਆ ਬੀਬੀ ਅੱਜ ਡੇਰੇ ਵੱਲੇ ਵੀ ਆਈ ਸੀਗੀ ਕਾਫੀ ਵਾਰੀ। ਇਹਨਾਂ ਦੇ ਨਾਲ ਠੱਗੀ ਵੱਜੀ ਆ। ਮਨਪ੍ਰੀਤ ਕੌਰ ਨਾਂ ਦੀ ਜਨਾਨੀ ਆ, ਉਹਨੇ ਇਹਦੇ ਘਰ ਵਾਲੇ ਨਾਲ ਜ਼ਬਰਦਸਤੀ ਪੀਆਰ ਦਾ ਬਹਾਨਾ ਮਾਰ ਕੇ 40 ਕਿੱਲੇ ਮੇਰੀ ਜ਼ਮੀਨ ਆ, ਕਿਉਂਕਿ ਉਹਨੇ 4-5 ਵਿਆਹ ਅੱਗੇ ਵੀ ਕਰਾ ਚੁੱਕੀ ਆ, ਜਿਸ ਦੇ ਸਬੂਤ ਸਾਡੇ ਕੋਲ ਆ। ਤੇ ਇੱਕ ਉਹਨੇ ਕਿਸੇ ਸਾਗਰ ਰਤੂ ਦੇ ਨਾਂ ਦਾ ਬੰਦਾ ਆ, ਉਹਨੇ ਕਪੂਰਥਲੇ ਦੇ ਵਿੱਚ ਪਰਚਾ ਦਰਜੇ ਦੇ ਉੱਤੇ ਖਿਲਾਫ 420 ਦਾ ਕਰਾਇਆ ਵਾ। ਅਸੀਂ ਕਹਿੰਦੇ ਆ ਕਿ ਇਹਦੇ ਖਿਲਾਫ ਜਿਹੜਾ ਆ ਬਣਦੇ ਜੁਰਮਾਂ ਤਹਿਤ ਪਰਚਾ ਦਰਜ ਹੋਣਾ ਚਾਹੀਦਾ ਤੇ ਲੜਕੀ ਨੂੰ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਉਹਦਾ ਜਿਹੜਾ ਵਾ ਕਿ ਬਦਮਾਸ਼ਾਂ ਨਾਲ ਬਹਿਣ ਖਲੋਣਾ।
ਉਹਦਾ ਗੁੰਡਿਆਂ ਨਾਲ ਬਹਿਣ,
ਇਸ ਟਾਈਮ ਉਹ ਜਿਹੜਾ ਲਵਪ੍ਰੀਤ ਸਿੰਘ ਨੂੰ ਕੀ ਧਮਕਾ ਰਹੀ ਹੈ ਜਾਂ ਕੀ ਕਹਿ ਰਹੀ?
ਇਹਦੀ ਲਵਪ੍ਰੀਤ ਸਿੰਘ ਨੂੰ ਧਮਕਾ ਰਹੀ ਹੈ ਜੇਲ੍ਹ 'ਚ ਜਾ ਕੇ ਕਿ ਮੈਂ ਤੇਰੇ ਤੇ ਅੱਗੇ ਝੂਠੇ ਪਰਚੇ ਪਾਏ, ਮੈਂ ਹੋਰ ਪਵਾਵਾਂਗੀ। ਇਹੀ ਇਹਨੂੰ ਮਤਲਬ ਕਿ ਜ਼ਬਰਦਸਤੀ ਜ਼ਬਰਦਸਤੀ ਕਹਿੰਦੀ ਰਹੀ ਆ ਕਿ ਤੂੰ ਲੁੱਟਾਂ ਖੋਹਾਂ ਕਰ।
ਤੇਰੇ ਮਾਂ ਪਿਓ ਨੂੰ ਜੇਲ੍ਹ ਕਰਾ ਦੇ।
ਜੋ ਵੀ ਇਹ ਵਾਰਦਾਤ ਨੂੰ ਅੰਜਾਮ ਦੇਣ ਵਾਲੀ ਇਹੀ ਜਨਾਨੀ ਆ, ਕਿਉਂਕਿ ਇਹੀ ਮਾਸਟਰਮਾਈਂਡ ਆ।
ਹੂੰ।
ਮਗਰ
ਹੁਣ ਡੀਆਈਜੀ ਸਾਹਿਬ ਨੇ ਕੀ ਭਰੋਸਾ ਦਵਾਇਆ?
ਡੀਆਈਜੀ ਸਾਹਿਬ ਜੀ ਦੇ ਹੈ ਨਹੀਂ ਜੀ, ਉਹਨਾਂ ਦੇ ਪੀਐਸਓ ਸਾਹਿਬ ਮਿਲੇ ਆ, ਉਹਨਾਂ ਨੇ ਕਿਹਾ ਜੀ ਕੱਲ੍ਹ ਡੀਆਈਜੀ ਸਾਹਿਬ ਮਿਲਣਗੇ ਤੇ ਆਪਾਂ ਤੁਹਾਨੂੰ ਜੋ ਵੀ ਆ ਪੇਸ਼ ਕਰਾ ਕੇ ਜੋ ਕਾਨੂੰਨੀ ਕਾਰਵਾਈ ਕੀਤੀ ਜਾਊ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.